ਵੀਰ ਜੀ, ਮੈਂ ਇੱਥੋਂ ਐਫਡੀਆਂ ਕਰਵਾਈਆਂ ਸੀ SBI bank ਚੋਂ, 4-4 ਲੱਖ ਦੀਆਂ ਚਾਰ ਕਰਵਾਈਆਂ ਸੀਗੀਆਂ, 16 ਲੱਖ ਰੁਪਈਆ ਮੇਰਾ। ਤੇ ਉਦੋਂ ਸਾਲ ਹੋ ਗਿਆ ਪਹਿਲਾਂ ਕਰਵਾਈਆਂ ਸੀਗੀਆਂ ਇਹ। ਤੇ ਹੁਣ ਚੈੱਕ ਕਰਾਈਆਂ, ਹੁਣ ਆਂਹਦੇ ਫੇਕ ਹੈ ਇਹ। ਠੀਕ ਹੈ, ਇਹ ਬੈਂਕ ਤੇ ਕਾਰਵਾਈ ਹੋਣੀ ਚਾਹੀਦੀ ਹੈ, ਮੈਨੂੰ ਮੇਰੇ ਪੈਸੇ ਵਾਪਸ ਹੋਣੇ ਚਾਹੀਦੇ ਹੈ।
ਕਿੰਨੇ ਕੁ ਪੈਸੇ ਜਿਹੜੀ ਤੁਹਾਡੀ ਹੇਰਾ ਫੇਰੀ ਹੋਈ?
ਇਹ 16 ਲੱਖ ਰੁਪਈਆ ਜੀ, 16 ਲੱਖ ਰੁਪਈਆ।
ਤੁਹਾਨੂੰ ਕਦੋਂ ਪਤਾ ਲੱਗਾ?
ਆ ਹੁਣ ਹੀ ਪਤਾ ਲੱਗਾ ਜੀ, ਕੱਲ੍ਹ ਹੀ ਪਤਾ ਲੱਗਾ ਸਾਨੂੰ, ਹੁਣ ਆ ਕੇ ਚੈੱਕ ਕਰਾਈਆਂ ਜੀ।
ਹੁਣ ਤੁਸੀਂ ਮਿਲੇ ਹੋ ਅੰਦਰ ਕੀ?
ਹਾਂਜੀ, ਹੁਣ ਇਹਨਾਂ ਨੇ ਕੱਲੀ ਐਪਲੀਕੇਸ਼ਨ ਲੈ ਕੇ ਲਿਖ ਕੇ ਦੇ ਦੇਵਾਂਗੇ, ਐਪਲੀਕੇਸ਼ਨ ਲੈ ਲਈ ਹੈ, ਤਾਂ ਵੇਖੋ ਹੁਣ ਬੈਂਕ ਕੀ ਕਰਦੀ ਹੈ।
ਮੇਰਾ ਨਾਮ ਕਰਮਜੀਤ ਕੌਰ ਹੈ। ਗੁਰਦੀਪ ਕੌਰ ਦੇ ਨਾਮ ਤੇ ਐਫਡੀਆਂ ਸੀ ਜੀ, ਜੁਆਇੰਟ ਖਾਤਾ ਜੀ ਸਾਡਾ।
ਤੇ ਕੀ ਹੋਇਆ, ਕੀ ਹੋਇਆ?
23 ਲੱਖ ਦੀਆਂ ਐਫਡੀਆਂ ਸੀ ਜੀ ਸਾਡੀਆਂ ਤੇ 2.5 ਲੱਖ ਦੀ ਲਿਮਟ ਹੈ ਜੀ। ਅਸੀਂ ਲਿਮਟ ਨਿਊ ਕੀਤੀ ਸੀ, ਉਹ ਲਿਮਟ ਵੀ ਚੱਕ ਕੇ ਲੈ ਗਿਆ ਜੀ ਤੇ ਐਫਡੀਆਂ ਵੀ ਸਾਰੀਆਂ ਗਈਆਂ ਜੀ ਸਾਡੀਆਂ।
ਕੀ ਤੁਹਾਨੂੰ ਕੀ ਕਹਿੰਦੇ ਵੀ ਕੋਈ ਟ੍ਰਾਂਸਫਰ ਕੀਤੀ ਹੈ, ਕੀ ਕੀਤਾ?
ਹਾਂਜੀ, ਸਾਨੂੰ ਕਹਿੰਦੇ ਐਫਡੀਆਂ ਕਰਤੀਆਂ ਤੁਹਾਡੀਆਂ, ਟ੍ਰਾਂਸਫਰ ਕਰਤੀਆਂ ਜੀ। ਅੱਗੇ ਡੇਟ ਵਧਾਉਂਦੇ ਸੀ, ਪੁਰਾਣੀਆਂ ਚੱਲ ਰਹੀਆਂ ਸੀ ਜੀ।
ਤੁਹਾਨੂੰ ਕਾਗਜ਼ ਪੱਤਰ ਦਿੱਤੇ ਇਹਨਾਂ ਨੇ?
ਹਾਂਜੀ, ਕਾਗਜ਼ ਦਿੱਤੇ ਜੀ ਸਾਨੂੰ।
ਫੇਰ ਕਾਗਜ਼ ਪੱਤਰਾਂ ਤੋਂ ਨਹੀਂ ਹੁਣ?
ਹੁਣ ਅਸੀਂ ਚੈੱਕ ਕਰਾਈਆਂ ਆ ਕੇ ਜੀ, ਜਦੋਂ ਰੌਲਾ ਪਿਆ ਤੇ ਖਾਤਾ ਸਾਫ਼ ਹੈ ਜੀ, ਕੁਛ ਨਹੀਂ ਐਫਡੀਆਂ ਵਿੱਚ, ਲੈ ਗਿਆ ਜੀ ਸਾਰੀਆਂ।
ਕੀ ਕਹਿੰਦੇ, ਪੈਸੇ ਕਢਾ ਲਏ?
ਹਾਂਜੀ, ਪੈਸੇ ਕਢਾ ਲਏ ਜੀ।
ਤੇ ਹੁਣ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਨਹੀਂ, ਹਜੇ ਨਹੀਂ ਕੀਤੀ ਜੀ, ਹਜੇ ਤਾਂ ਐਪਲੀਕੇਸ਼ਨ ਲਿਖਾਉਣੀ ਹੈ ਜੀ ਅਸੀਂ।
ਜਗਦੇਵ ਸਿੰਘ ਸਨ of Amrik Singh, ਪਿੰਡ ਢਿੱਲਵਾਂ ਖੁਰਦ। 4,85,000 ਗਾਇਬ ਹੋਇਆ ਜੀ। ਟੋਟਲ ਮੈਂ 18/6/2025 ਨੂੰ 7,85,000 ਰੁਪਏ ਦਿੱਤਾ ਸੀ। KCC ਲਿਮਟਾਂ ਸੀ, ਇੱਕ ਮੇਰੇ ਨਾਂ ਤੇ, ਇੱਕ ਮੇਰੇ ਡੈਡੀ ਦੇ ਨਾਂ ਤੇ ਸੀ। ਮੇਰੀ ਲਿਮਟ ਇਹਨਾਂ ਨੇ 3 ਲੱਖ ਰੁਪਈਆ ਜੋ ਭਰਤੀ ਹੈ, ਜੋ ਮੈਨੂੰ ਸ਼ੋਅ ਹੋ ਗਈ ਹੈ, 4,85,000 ਰੁਪਈਆ ਰਸੀਦ ਮੈਨੂੰ ਦੇਤੀ ਆ, ਉਹ ਡੈਡੀ ਦੇ ਨਾਲ ਜਮ੍ਹਾਂ ਨਹੀਂ ਕੀਤੀ। ਨਗਦ ਕੈਸ਼ ਦਿੱਤਾ ਸੀ ਕਾਊਂਟਰ ਤੇ ਗਿਣ ਕੇ ਇਹਨਾਂ ਨੇ ਕਾਊਂਟਿੰਗ ਤੇ ਜੋ ਕਿ ਅੰਦਰ ਰਿਕਾਰਡ ਮੇ ਹੈ।
ਹੁਣ ਕਿਸੇ ਅਧਿਕਾਰੀ ਨੂੰ ਮਿਲੇ ਹੋ ਤੁਸੀਂ?
ਮਿਲੇ, ਕੋਈ ਕੁਛ ਨਹੀਂ ਕਰ ਰਿਹਾ, ਕਰਦੇ ਹੀ ਕਰਦੇ ਹੀ। ਰਾਤ ਅਫਸਰ ਆਏ ਸੀ, 8, 8:30 ਵਜੇ ਤੇ ਬੈਠੇ ਰਹੇ ਆ। ਹੁਣ 12 ਵਜੇ ਦਾ ਟਾਈਮ ਆ ਇਸ ਟਾਈਮ, ਅੱਜ ਤੱਕ ਵੀ ਕੁਰਸੀ ਮੈਨੇਜਰ ਦੀ ਖਾਲੀ ਆ। ਕੋਈ ਇਹਨਾਂ ਦਾ ਵੱਡਾ ਅਫਸਰ ਨਹੀਂ ਆਇਆ, ਇੱਕ ਦੋ ਛੋਟੇ ਆ ਮੁਲਾਜ਼ਮ ਉਹ ਬੈਠੇ ਆ, ਬਸ ਟਾਲਮ ਟੋਲ ਕਰ ਰਹੇ ਆ।
ਉਹਨਾਂ ਨਾਲ ਕੋਈ ਗੱਲ ਹੋਈ ਹੈ?
ਉਹ ਕਹਿੰਦੇ ਜੀ ਕੋਈ ਨਹੀਂ, ਕਰਦੇ ਜੀ, ਜਾਂਚ ਪੜਤਾਲ ਕਰੀ ਜਾਂਦੇ। ਬਾਕੀ ਲੋਕਾਂ ਲੋੜ ਤੋਂ ਜ਼ਿਆਦੇ ਆ ਜੀ, ਕਿਸੇ ਦੇ 21 ਲੱਖ, 25 ਲੱਖ ਆ, ਜਿਹੜੀਆਂ ਜਾਲੀ ਐਫਡੀਆਂ, ਸਭ ਕੁਝ ਜਾਲੀ ਆ, ਕੁਝ ਨਹੀਂ ਇਹਨਾਂ ਨੇ ਦਿੱਤਾ ਜੀ, ਪੱਲੇ ਕੁਝ ਨਹੀਂ ਲੋਕਾਂ ਦੇ ਪੈ ਰਿਹਾ ਜੀ।
ਕਿੰਨੇ ਕੁ ਲੋਕ ਆ ਜਿਨ੍ਹਾਂ ਦੇ ਇੱਥੇ ਜਿਹੜੇ ਖਾਤੇ ਜਿਹੜੇ?
ਅੰਦਾਜ਼ਾ ਸੋਚ ਰਹੇ 25 ਤੋਂ 30 ਕਰੋੜ ਦਾ ਸੁਣੀ ਜਾਂਦੇ ਆ, ਬਾਕੀ ਉਸ ਤੋਂ ਵੱਧ ਵੀ ਹੋ ਸਕਦਾ। ਲੋਕ ਬੇਹੋਸ਼ ਹੋ ਰਹੇ ਆ, ਲੇਡੀ ਬੇਹੋਸ਼ ਹੋ ਰਹੀਆਂ ਨਾ। ਅੱਜ ਤੱਕ ਹੋਰ ਤੋਂ ਵੱਡੀ ਗੱਲ ਆਈ, ਇੰਨੇ ਲੋਕਾਂ ਨੂੰ ਇਹਨਾਂ ਦੇ ਕਸਟਮਰ ਆ, ਕਮ ਸੇ ਕਮ ਇਹ ਪਾਣੀ ਤਾਂ ਪਿਆ ਸਕਦੇ ਨਾ ਜੀ। ਇਹ ਕਰੋੜ 25 30 ਕਰੋੜ ਖਾ ਸਕਦੇ ਆ, ਕਿਸੇ ਨੂੰ ਪਾਣੀ ਤੱਕ ਵੀ ਇਸ ਦਾ ਇੰਤਜ਼ਾਮ ਨਹੀਂ ਕੀਤਾ। ਲਓ ਬੰਦੇ ਇੰਨੀ ਗਰਮੀ 'ਚ ਬੈਠੇ ਆ, ਪਾਣੀ ਦਾ ਵੀ ਇੰਤਜ਼ਾਮ ਨਹੀਂ, ਕਿਉਂਕਿ ਇਹਨਾਂ ਕੋਲੇ ਗਰੀਬ ਆ। ਲੋਕਾਂ ਦੇ ਸਾਰਿਆਂ ਜੇਬਾਂ ਚੋਂ ਇਹਨਾਂ ਨੇ ਕੱਢ ਲਿਆ, ਪਾਣੀ ਦਾ ਵੀ ਤੁਸੀਂ ਅੱਜ ਤੱਕ ਆਪਣੀ ਕਿਸੇ ਨੂੰ ਪਿਆ ਸਕਦੇ।
सर, मैं हमारे ब्रांच में एक क्लरिकल स्टाफ था अमित ढींगरा। अभी तक जो मोडस ऑपरेंडी सामने आई है, उसमें इसने अपने उस खाते, अकाउंट होल्डर के खाते से पैसे निकाला है, मैनिपुलेट किया है। तो उसमें जो भी फ्रॉड हुए हैं, इसके द्वारा किए गए हैं, तो हम लोग जो है बैंक के कस्टमर्स के सारे पैसे रिटर्न करने के लिए बैंक तैयार है और सभी को टाइम टू टाइम, मतलब जल्दी से जल्दी वापस करने की कोशिश कर रहे हैं। जो भी पनिशमेंट होगी वो तो कानून के अंतर्गत होगी, उनको जो भी कानून के अंतर्गत सजा आएगी वो अपना कानून काम करेगी। बट इस टाइम हमारा जो प्रायोरिटी है वो स्टेट बैंक ऑफ इंडिया की क्रेडिट को रीस्टोर करना है। तो उसमें हम सभी कस्टमर्स को ये आश्वासन देंगे और दे रहे हैं कि आपके पैसे कहीं नहीं जाते। जो भी जेन्युइन कस्टमर हैं जिनके पैसे कहीं से भी निकाले गए हैं या ट्रांसफ़र किए गए हैं, वो सारे हम रिस्टोर करेंगे सभी।
अभी तक सर जो टोटल अमाउंट है उसका कुछ मालूम हुआ कितना है?
अभी तक हमारे पास जो कंप्लेन आई है उसमें कुछ 60 प्लस लोगों की आई है, रफली कुछ 3-4 करोड़ का फिगर बनता है। तो वो हम लोग हिसाब लगा रहे हैं और हमारी इन्वेस्टिगेशन टीम जो है उस पर काम करेगी और जहाँ तक जो भी होगा उसमें सारा कुछ वेरिफिकेशन चलेगा, फिर हम उसमें आगे की कार्रवाई करेंगे।
जिन लोगों के पैसे थे वो क्या आश्वासन दिलाते हैं?
सभी के पैसे सुरक्षित हैं। स्टेट बैंक ऑफ इंडिया अपना देश का सबसे बड़ा बैंक है और जल्दी से जल्दी हम सभी कस्टमर्स के पैसे रिटर्न करेंगे, जिनका भी पैसे जेन्युइन है और जिन्होंने खाते में पैसे रियल में जमा किए हैं। किसी को कोई नुकसान नहीं होगा, ये आश्वासन स्टेट बैंक ऑफ इंडिया की तरफ से देंगे।
ਆਪਣੇ ਸਾਦਿਕ ਜਿਹੜਾ SBI bank ਦੀ ਬ੍ਰਾਂਚ ਤੇ ਇੱਥੇ ਇੱਕ ਕਲੈਰੀਕਲ ਸਟਾਫ ਦਾ ਮੈਂਬਰ ਸੀਗਾ ਅਮਿਤ ਢਿੰਗਰਾ, ਤੇ ਉਹਦੇ ਦੋਸ਼ ਹੈ ਵੀ ਉਹ ਇੱਥੋਂ ਕੋਈ ਕਾਫੀ ਵੱਡਾ ਫਰਾਡ ਕਰਕੇ ਕੀਤਾ ਹੋਇਆ ਸੀ। ਤੇ ਕੱਲ ਜਿਹੜਾ ਪਤਾ ਲੱਗਾ ਵੀ ਉਸ ਫਰਾਡ ਬਾਰੇ, ਤੇ ਜਿਹੜਾ ਸੀ ਉਹਦੇ ਤੇ ਜਿਹੜਾ ਸਾਦਿਕ ਅਸੀਂ ਮੁਕੱਦਮਾ ਦਰਜ ਕਰ ਲਿਆ। ਤੇ ਬਾਕੀ ਜਿਹੜੀ ਹੁਣ ਇੱਥੇ SBI bank ਦੇ ਵਿੱਚ ਜਿਹੜੀ ਤਿੰਨ ਮੈਨੇਜਰ ਦੀ ਟੀਮ ਬੈਠੀ ਹੋਈ, ਜਿਹੜੀ ਪਬਲਿਕ ਨੂੰ ਵਿਸ਼ਵਾਸ ਚ ਲੈ ਰਹੀ ਵੀ ਜਿਹੜਾ ਪੈਸਾ ਪਬਲਿਕ ਦਾ ਇਹ ਬਿਲਕੁਲ ਸੇਫ ਹੈ। ਜੇ ਕਿਤੇ ਕਿਸੇ ਤਰ੍ਹਾਂ ਫਰਾਡ ਹੋਇਆ ਤੇ ਉਹਦਾ ਜਿਹੜਾ ਪੈਸਾ ਸਹੀ ਸਲਾਮਤ ਵਾਪਸ ਕੀਤਾ ਜਾਏਗਾ। ਇਸ ਟਾਈਮ ਜਿਹੜਾ ਅਸੀਂ ਪਬਲਿਕ ਨੂੰ ਵਿਸ਼ਵਾਸ ਦਵਾ ਰਹੇ ਹਾਂ ਵੀ ਕਿਸੇ ਤਰ੍ਹਾਂ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਗੀ, ਵੀ ਇਹ ਜਿਹੜਾ ਸਾਡਾ SBI ਦਾ ਬੈਂਕ ਦਾ ਪੈਸਾ ਬੈਂਕ ਦੇ ਕੋਲ ਹੈ, ਵੀ ਇਸ ਤਰ੍ਹਾਂ ਘਬਰਾਉਣ ਦੀ ਕੋਈ ਲੋੜ ਨਹੀਂ ਤੇ ਆਪਦਾ ਬਿਲਕੁਲ 100% ਜਿਹੜੀ ਤੁਹਾਡੀ ਪੈਸੇ ਦੀ ਸੇਫ ਹੈ।